ਔਰ ਸਾਡੇ ਮਾਸਟਰ ਸੁਰਿੰਦਰ ਮਹਿੰਦਵਾਣੀ ਜੀ, ਜਿਹੜੇ ਕਿ ਆਪਣੇ ਮੁਖਾਰਬਿੰਦ ਤੋਂ ਆਪਣੀ ਲਿਖੀ ਹੋਈ ਕਵਿਤਾ ਸੰਗਤ ਦੇ ਰੂਬਰੂ ਕਰਨਗੇ। ਜੈ ਮਾਤਾ ਦੀ ਸਰਪੰਚ ਸਾਹਿਬ ਰਾਜਾ ਜੀ। ਔਰ ਬੀਤ ਦੇ ਇਲਾਕੇ ਤੇ ਹੈ। ਹੁਣ ਪਲੀਜ਼ ਥੋੜੀ ਮਾਈਕ ਬੰਦ ਕਰ ਦਈਏ ਤੇ ਟੀਮਾਂ ਬੀਤ ਬੀਟਣ ਏ ਵਰਸਸ ਭਵਾਨੀਪੁਰ ਗੁੱਜਰ ਸਪੋਰਟਸ ਕਲੱਬ, ਟੀਮਾਂ ਪਲੀਜ਼ ਜਲਦੀ ਆਉਣਗੀਆਂ ਅੰਦਰ।
ਹਾਂਜੀ, ਸਾਡਾ ਇਲਾਕਾ ਵੀ ਭਾਵੇਂ ਪਿਛਲੇ ਕੁਝ ਸਮੇਂ ਤੋਂ ਇਹ ਕਹਿੰਦੇ ਆ ਰਹੇ ਸੀ ਕਿ ਇਲਾਕਾ ਪਛੜਿਆ ਹੋਇਆ ਏ, ਪਰ ਸਾਡਾ ਇਹ ਇਲਾਕਾ ਹੁਣ ਪਛੜਿਆ ਹੋਇਆ ਨਹੀਂ। ਤੇ ਮੈਂ ਆਪਣੇ ਇਲਾਕੇ ਬਾਰੇ ਇੱਕ ਕਵਿਤਾ ਲਿਖੀ ਸੀ, ਇਲਾਕਾ ਬੀਤ ਦਾ। ਆ ਕੇ ਵੇਖੀ ਸੱਜਣਾ ਤੂੰ, ਆ ਕੇ ਵੇਖੀ ਸੱਜਣਾ ਤੂੰ ਮੇਰਾ ਸੋਹਣਾ ਇਲਾਕਾ ਬੀਤ ਦਾ। ਆ ਕੇ ਵੇਖੀ ਸੱਜਣਾ ਤੂੰ ਮੇਰਾ ਸੋਹਣਾ ਇਲਾਕਾ ਬੀਤ ਦਾ। ਲੋਕ ਪਿਆਰ ਨਾਲ ਵਸਦੇ, ਲੋਕ ਪਿਆਰ ਨਾਲ ਵਸਦੇ, ਫਰਕ ਨਾ ਊਚ ਨੀਚ ਦੀ ਰੀਤ ਦਾ। ਵੇਖੀ ਆ ਕੇ ਸੱਜਣਾ ਤੂੰ ਮੇਰਾ ਸੋਹਣਾ ਇਲਾਕਾ ਬੀਤ ਦਾ। ਸ਼ਿਵਾਲਕ ਦੀਆਂ ਪਹਾੜੀਆਂ ਤੇ, ਸ਼ਿਵਾਲਕ ਦੀਆਂ ਪਹਾੜੀਆਂ ਤੇ ਵਸਿਆ ਸੋਹਣਾ ਜਿਹਾ ਇਲਾਕਾ। ਸ਼ਿਵਾਲਕ ਦੀਆਂ ਪਹਾੜੀਆਂ ਤੇ ਵਸਿਆ ਸੋਹਣਾ ਜਿਹਾ ਇਲਾਕਾ। ਹਿਮਾਲਾ ਪਰਬਤ ਦੇਖ ਲਈ, ਹਿਮਾਲਾ ਪਰਬਤ ਵੇਖ ਲਈ, ਨਜ਼ਾਰਾ ਵੇਖੀ ਲੇਹ ਲਦਾਖ ਦਾ। ਧੁੱਪ ਆ ਕੇ ਵੇ ਸੇਕ ਲਵੀਂ, ਧੁੱਪ ਆ ਕੇ ਸੇਕ ਲਵੀਂ, ਜਦ ਮੌਸਮ ਠੰਡੀ ਸ਼ੀਤ ਦਾ। ਇੱਕ ਵਾਰੀ ਸੱਜਣਾ ਤੂੰ ਦੇਖੀ ਸੋਹਣਾ ਇਲਾਕਾ ਬੀਤ ਦਾ। ਲੋਕ ਬੜੇ ਮਿਹਨਤੀ ਨੇ, ਲੋਕ ਬੜੇ ਮਿਹਨਤੀ ਨੇ, ਫਸਲਾਂ ਬਿਨ ਪਾਣੀ ਤੋਂ ਪੈਦਾ ਕਰਦੇ। ਲੋਕ ਬੜੇ ਮਿਹਨਤੀ ਨੇ, ਫਸਲਾਂ ਪੈਦਾ ਬਿਨ ਪਾਣੀ ਤੋਂ ਕਰਦੇ। ਗੁੜ ਇੱਥੋਂ ਦਾ ਸੱਜਣਾ, ਗੁੜ ਇੱਥੋਂ ਦਾ ਸੱਜਣਾ, ਧੁੰਮਾਂ ਵਿੱਚ ਯੂਰਪ ਦੇ ਪਾਵੇ। ਗੁੜ ਇੱਥੋਂ ਦਾ ਸੱਜਣਾ, ਧੁੰਮਾਂ ਵਿੱਚ ਯੂਰਪ ਦੇ ਪਾਵੇ। ਮੱਕੀ ਮਿੱਠੀ ਇੱਥੋਂ ਦੀ, ਮੱਕੀ ਮਿੱਠੀ ਇੱਥੋਂ ਦੀ, ਭੁੱਲ ਜਾਈਂ ਸਵਾਦ ਬਰਗਰ ਚੀਜ਼ ਦਾ। ਇੱਕ ਵਾਰੀ ਸੱਜਣਾ ਤੂੰ ਵੇਖੀਂ ਸੋਹਣਾ ਇਲਾਕਾ ਬੀਤ ਦਾ। ਮੇਲਾ ਛਿੰਝ ਛਰਾਹਾਂ ਦਾ, ਆ ਕੇ ਵੇਖ ਲਈਂ ਸੱਜਣਾ, ਮੇਲਾ ਛਿੰਝ ਛਰਾਹਾਂ ਦਾ ਲੱਗਦਾ। ਆ ਕੇ ਵੇਖ ਲਈਂ ਸੱਜਣਾ, ਮੇਲਾ ਛਿੰਝ ਛਰਾਹਾਂ ਦਾ ਲੱਗਦਾ। ਵਿਰਸਾ ਸਾਂਝਾ ਵੇਖ ਲਈਂ, ਵਿਰਸਾ ਸਾਂਝਾ ਵੇਖ ਲਈਂ, ਵੇਖੀਂ ਰੱਬ ਇੱਥੇ ਹੀ ਵਸਦਾ। ਲੈ ਲਈ ਨਜ਼ਾਰਾ ਤੂੰ, ਲੈ ਲਈ ਨਜ਼ਾਰਾ ਤੂੰ ਸਾਂਝ ਪਿਆਰ ਦੀ ਰੀਤ ਦਾ। ਇੱਕ ਵਾਰੀ ਸੱਜਣਾ ਤੂੰ ਵੇਖੀਂ ਸੋਹਣਾ ਇਲਾਕਾ ਬੀਤ ਦਾ। ਕਰੇਲੇ ਜੰਗਲੀ ਇੱਥੋਂ ਦੇ, ਕਰੇਲੇ ਜੰਗਲੀ ਇੱਥੋਂ ਦੇ, ਬਿਮਾਰੀ ਧੁਰ ਅੰਦਰੋਂ ਨੇ ਚੱਕਦੇ। ਸ਼ੂਗਰ ਨੇੜੇ ਖੜਦੀ ਨਾ, ਸ਼ੂਗਰ ਨੇੜੇ ਖੜਦੀ ਨਾ, ਡਾਕਟਰ ਬੈਠਾ ਰਹੇ ਉਡੀਕਦਾ। ਇੱਕ ਵਾਰੀ ਸੱਜਣਾ ਤੂੰ ਵੇਖੀਂ ਸੋਹਣਾ ਇਲਾਕਾ ਬੀਤ ਦਾ। ਗੰਗਾ ਵਿੱਚ ਇੱਥੇ ਮਿਹਰ ਗੁਰਾਂ ਦੀ ਏ, ਇੱਥੇ ਮਿਹਰ ਗੁਰਾਂ ਦੀ ਏ, ਗੰਗਾ ਵਿੱਚ ਬੀਤ ਦੇ ਵਗਦੀ, ਕੁੱਲ ਦੁਨੀਆ ਢੁੱਕਦੀ ਏ। ਪਿਆਰ ਵੇਖੀਂ ਗੁਰੂ ਦੀ ਪ੍ਰੀਤ ਦਾ। ਇੱਕ ਵਾਰੀ ਸੱਜਣਾ ਤੂੰ ਵੇਖੀਂ ਸੋਹਣਾ ਇਲਾਕਾ ਬੀਤ ਦਾ। ਇੱਕ ਵਾਰੀ ਸੱਜਣਾ ਤੂੰ ਵੇਖੀਂ ਸੋਹਣਾ ਇਲਾਕਾ ਬੀਤ ਦਾ। ਧੰਨਵਾਦ ਜੀ।
ਬਾਈ ਜੀ, ਤਾੜੀ ਮਾਰ ਦਿਆ ਕਰੋ ਸਾਡੇ ਮਾਸਟਰ ਜੀ ਦੇ ਨਾਂ ਤੇ, ਕਿਉਂਕਿ ਜਿਹੜੀ ਬਾਕੀ ਗੱਲ ਸਹੀ ਹੈ ਨਾ, ਜਿਹੜੀ ਆ ਜਿਹੜੇ ਗੋਲ ਕਰੇਲੇ ਆ, ਆਪਾਂ ਵੀ ਕਈ ਵਾਰ ਲੈ ਕੇ ਜਾਂਦੇ ਆ ਤੇ ਬੀਤ ਤੋਂ ਜਦੋਂ ਗੜ੍ਹਸ਼ੰਕਰ ਤੋਂ ਇਹਦੇ ਰਾਹ 'ਚ ਮਿਲਦੇ ਆ, ਵਾਕਈ ਸ਼ੂਗਰ ਦੇ ਮੁਕਾਬਲੇ 'ਚ ਸ਼ੂਗਰ ਕੋਸਾਂ ਦੂਰ ਭੱਜ ਜਾਂਦੀ।